ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਚਾਚਾ ਝੂਠ। ਵਾਹਿਗੁਰੂ, ਟੇਢਾ ਹੋ ਗਿਆ ਵਾਹਿਗੁਰੂ।
ਸਤਨਾਮ
ਮਤ ਲਿਆ। ਅੰਕਲ ਛੱਡ ਦੇ, ਢਿੱਲਦੇ ਰਹੋ।
ਸਤਨਾਮ ਵਾਹਿਗੁਰੂ।
ਅੜਕ ਗਈ, ਫੇਰ ਚੱਲ।
ਸਤਨਾਮ ਵਾਹਿਗੁਰੂ।
ਸਿੰਮਾ, ਚਾਚੇ ਦਾ ਜ਼ੋਰ ਝੋਟੇ ਦਾ।
ਸਤਨਾਮ
ਵੀ ਰਾਏ ਰਾਏ, ਡਰ ਵੀ ਲੱਗ ਰਿਹਾ ਕਿਤੇ ਥੱਲੇ ਹੀ ਨਾ ਆ ਜੇ। ਓਏ ਯਾਰ, ਮੈਂ ਤਾਂ ਦੇਖ ਹੀ ਨਹੀਂ ਰਿਹਾ, ਮੈਂ ਤਾਂ
ਮੈਂ ਤਾਂ ਪੂਰੀ ਵੀ ਬਣਾ ਲਈ। ਉਧਰ ਦੇਖ, ਇਹ ਉਧਰ।
ਬੱਚੇ ਲੱਗੇ ਹੋਏ।
ਅੱਗੇ ਆਂਟੀ ਸਾਰੀਆਂ ਬੁੜੀਆਂ ਵਗੈਰਾ ਲੱਗੀਆਂ ਨਾ ਹੋਏ।
ਹਾਂ, ਚਲੋ।
ਦੇਖ ਹੀ ਨਹੀਂ ਰਿਹਾ, ਮੇਰੇ ਤਾਂ ਫੋਨ 'ਚ ਹੀ ਆ ਨਹੀਂ ਆ ਰਿਹਾ, ਨਿਸ਼ਾਨ ਹੀ ਨਹੀਂ ਆ ਰਿਹਾ ਮੇਰੇ ਫੋਨ 'ਚ।
ਨਿਸ਼ਾਨ ਆਉਂਦਾ ਹੀ ਨਹੀਂ ਮੇਰੇ ਫੋਨ 'ਚ ਤਾਂ ਆ ਰਿਹਾ।